ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈਗਾ, ਸਾਡੇ ਵੱਲੋਂ ਪਾਰਕਿੰਗ ਦੇ, ਟ੍ਰੈਫਿਕ ਡਾਇਵਰਜਨਸ ਦੇ, ਸੜਕਾਂ ਦਾ ਕੰਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਚੱਲ ਰਿਹਾ ਹੈਗਾ। ਟੀਮਸ ਸਾਡੀਆਂ ਅੱਜ ਤੋਂ ਵਿਜ਼ਿਟ ਵੀ ਸ਼ੁਰੂ ਕਰਨਗੀਆਂ ਤਾਂ ਕਿ ਮੌਕੇ ਤੇ ਜੋ ਕੋਈ ਕਮੀ ਪੇਸ਼ੀ ਹੈਗੀ ਹੈ ਉਹਨੂੰ ਕੰਪਲੀਟ ਕਰਾਇਆ ਜਾ ਸਕੇ। ਇੱਕ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ ਬੱਸਿਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸ਼ਟਲ ਬੱਸਿਸ ਹੋਣਗੀਆਂ ਤੇ ਈ ਰਿਕਸ਼ਾਸ ਹੋਣਗੇ ਤਾਂ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਹੋਏ। ਉਹ ਪਾਰਕਿੰਗ ਏਰੀਆ ਤੋਂ ਜਿਹੜਾ ਸਾਡਾ ਨੋ ਟ੍ਰੈਫਿਕ ਜ਼ੋਨ ਹੈ ਉਹਦੇ ਤੱਕ ਉਹ ਸ਼ਟਲ ਬੱਸ ਸਰਵਿਸ 'ਚ ਆ ਸਕਣ ਤੇ ਅੱਗੇ ਫਿਰ ਉਹ ਪੈਦਲ ਜਾ ਕੇ ਆਰਾਮ ਨਾਲ ਮੱਥਾ ਟੇਕ ਸਕਣ।
ਕੋਈ ਪਾਸ ਵਗੈਰਾ ਵੀ ਆਈ ਪੀ?
ਵੀ ਆਈ ਪੀ ਪਾਸਿਸ ਕੋਈ ਵੀ ਇਸ਼ੂ ਨਹੀਂ ਕੀਤੇ ਜਾਣਗੇ, ਜਿਵੇਂ ਕਿ ਪਿਛਲੇ ਸਾਲ ਨਹੀਂ ਇਸ਼ੂ ਕੀਤੇ ਗਏ ਸੀਗੇ, ਤੇ ਸਿਰਫ ਜੋ ਕਿ ਗਵਰਨਮੈਂਟ ਡਿਊਟੀ ਤੇ ਹੋਣਗੇ, ਕਿਉਂਕਿ ਦਫ਼ਤਰ ਦਾ ਕੰਮ ਹੁੰਦਾ, ਉਹਨਾਂ ਨੂੰ ਪਹੁੰਚਣਾ ਜ਼ਰੂਰੀ ਹੁੰਦਾ, ਉਹ ਹੋਏਗਾ। ਬਟ ਉਹਨਾਂ ਨੂੰ ਵੀ ਸਾਡੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਕਾਰ ਪੂਲਿੰਗ ਕੀਤੀ ਜਾਏ। ਜੇ ਕੋਈ ਕਾਰ ਤੇ ਆ ਰਿਹਾ, ਜੇ ਕੋਈ ਸਕੂਟਰ ਤੇ ਆ ਰਿਹਾ ਹੈਗਾ, ਉਹ ਆਪਣੇ ਲੈ ਕੇ ਆ ਸਕਦੇ ਨੇ। ਉਹ ਟਾਈਮ ਤੋਂ ਪਹਿਲਾਂ ਆਉਣ, ਰਸ਼ ਹੋਣ ਤੋਂ ਪਹਿਲਾਂ ਦਫ਼ਤਰ ਪਹੁੰਚਣ ਤੇ ਜਦੋਂ ਰਸ਼ ਖਤਮ ਹੁੰਦਾ ਉਦੋਂ ਫਿਰ ਉਹ ਜਾ ਸਕਦੇ ਨੇ।
ਕਿੰਨੇ ਕੁ ਪਾਰਕ ਪਾਰਕਿੰਗ ਪੁਆਇੰਟ ਬਣਾਏ ਗਏ ਨੇ ਜੀ?
ਪਾਰਕਿੰਗ ਪੁਆਇੰਟ ਸਾਡੇ ਪੰਜ ਪੁਆਇੰਟਸ ਹੁੰਦੇ ਨੇ, ਹਰ ਸਾਲ ਦੀ ਤਰ੍ਹਾਂ ਉਹ ਬਣਾਏ ਗਏ ਨੇ ਤੇ ਉੱਥੇ ਅਰੇਂਜਮੈਂਟਸ ਠੀਕ ਚੱਲ ਰਹੇ। ਉੱਥੇ ਅਸੀਂ ਜੋ ਵੀ ਘਾਹ ਸੀਗਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ ਤੇ ਨਾਲ ਹੀ ਉੱਥੇ ਬਿਜਲੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਏ।
ਇੱਕ
ਯੈਲੋ ਪੱਟੀ ਦੀ ਗੱਲ ਕੀਤੀ ਜਾਵੇ, ਉਹ ਵੀ ਲਗਾਈ ਜਾ ਰਹੀ ਹੈ ਇਸ ਵਾਰ ਕੁਛ?
ਯੈਲੋ ਪੱਟੀ ਅਸੀਂ ਇਸ ਵਾਰੀ ਲਗਾ ਰਹੇ ਹੈਗੇ ਹਾਂ ਕਿਉਂਕਿ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ ਉਹ ਸੜਕ ਤੱਕ ਆ ਜਾਂਦੇ ਨੇ, ਉਹ ਉਹਨਾਂ ਨੂੰ ਤਾਂ ਕਿ ਉਹ ਉਸ ਏਰੀਆ 'ਚ ਸੀਮਿਤ ਰਹਿਣ ਤੇ ਸੜਕ ਤੇ ਲੋਕਾਂ ਨੂੰ, ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਆਏ।
ਇੱਕ ਸ਼ਰਾਬ ਦੇ ਠੇਕਿਆਂ ਦੀ ਵੀ ਬੜੀ ਬੰਦ ਰੱਖਣ ਦੀ ਗੱਲ,
ਸ਼ਰਾਬ ਦੇ ਠੇਕਿਆਂ ਦੀ ਪੂਰਨ ਪਾਬੰਦੀ ਤਿੰਨ ਦਿਨ ਲਈ ਤਿੰਨ ਕਿਲੋਮੀਟਰ ਦੇ ਰੇਡੀਅਸ 'ਚ ਹਰ ਸਾਲ ਦੀ ਤਰ੍ਹਾਂ ਹੋਏਗੀ। ਇਸ ਤੋਂ ਇਲਾਵਾ ਹੋਰ ਵੀ ਠੇਕੇ ਆਈਡੈਂਟੀਫਾਈ ਕੀਤੇ ਗਏ ਨੇ, ਉਹਨਾਂ ਤੇ ਵੀ ਆਰਡਰਸ ਜਲਦੀ ਇਸ਼ੂ ਹੋ ਜਾਣਗੇ। ਅੱਜ ਦੀ ਡੇਟ ਸਾਨੂੰ ਉਮੀਦ ਹੈ ਕਿ ਅਸੀਂ ਆਰਡਰਸ ਇਸ਼ੂ ਕਰ ਦਾਂਗੇ।
ਕੁਛ ਨਵਾਂ ਕੀ ਕੀਤਾ ਜਾ ਰਿਹਾ ਜੀ ਇਹਨਾਂ ਵੱਲੋਂ?
ਠੀਕ ਹੈ ਐਮ ਐਲ ਏ।
ਸਰ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅਠਾਈ ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਔਰ ਜੋ ਪਿਛਲੇ ਸਾਲ ਮਾਨ ਸਾਹਿਬ ਆ ਕੇ ਗਏ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗਏ ਤੇ ਨਾਲ ਦੀ ਨਾਲ ਜੋ ਐਲਾਨ ਕੀਤੇ ਸੀ ਪੰਜ ਸੜਕਾਂ ਉਹ ਤਿਆਰ ਹੋ ਗਈਆਂ ਤੇ ਟੋਇਲਟਸ ਦਾ ਜਿਹੜਾ ਐਲਾਨ ਕੀਤਾ, ਕਿਉਂਕਿ ਸੰਗਤ ਬਹੁਤ ਵੱਡੀ ਤਾਦਾਦ 'ਚ ਆਉਂਦੀ ਹੈ, ਜਿਹੜੇ ਮੋਬਾਈਲ ਟੋਇਲਟਸ ਹੁੰਦੇ ਆ ਉਹ ਘੱਟ ਜਾਂਦੇ ਆ ਸੰਗਤ ਲਈ, ਤੇ ਇੱਕੀ ਵੱਡੇ ਜਿਹੜੇ ਅਸੀਂ ਟੋਇਲਟਸ ਬਣਾਏ ਸੀ, ਬਲਾਕ ਬਣਾਏ ਸੀ, ਜਿਨ੍ਹਾਂ ਵਿੱਚੋਂ ਤਕਰੀਬਨ ਸੋਲਾਂ ਬਲਾਕ ਸਿੰਘ ਸਭਾ ਵੇਲੇ ਇਸ ਵਾਰ ਤਿਆਰ ਨੇ ਔਰ ਸੰਗਤ ਉਹਨਾਂ ਨੂੰ ਯੂਜ਼ ਕਰ ਸਕੂਗੀ, ਜਿਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ।
ਔਰ ਬਾਕੀ ਪਿਛਲੇ ਸਾਲ ਅਸੀਂ ਦੇਖਿਆ ਕਿ ਸੰਗਤ ਦੇ ਵਿੱਚ ਇੱਕ ਹੈਗਾ ਸੀ ਕਿ ਜਿਹੜੇ ਠੇਕੇ ਨੇ ਸ਼ਹਿਰ ਤੋਂ ਜਿਹੜੇ ਬਾਹਰ ਆ, ਉਹ ਵੀ ਬੰਦ ਹੋਣੇ ਚਾਹੀਦੇ ਆ। ਸੋ ਸਾਡੇ ਪ੍ਰਸ਼ਾਸਨ ਨੇ, ਡੀ ਸੀ ਸਾਹਿਬ ਨੇ ਮਿਹਨਤ ਕਰਕੇ ਜਿਹੜੇ ਪਿਛਲੇ ਵਾਰ ਦਸ ਠੇਕੇ ਬੰਦ ਸੀ, ਰੇਡੀਅਸ ਵਧਾ ਕੇ ਉਹ ਅਠਾਰਾਂ ਠੇਕੇ ਤਕਰੀਬਨ ਬੰਦ ਹੋਣਗੇ ਔਰ ਉਹ ਬੰਦ ਵੀ ਤਿੰਨ ਦਿਨਾਂ ਲਈ, ਛੱਬੀ, ਸਤਾਈ, ਅਠਾਈ ਦਸੰਬਰ ਲਈ ਰਾਤ ਦੇ ਬਾਰਾਂ ਵਜੇ ਤੱਕ। ਸੋ ਨਵਾਂ ਜਿਹੜਾ ਸਿਸਟਮ ਹੈ ਸਾਡਾ ਪ੍ਰਸ਼ਾਸਨ ਕਰ ਰਿਹਾ, ਬੜਾ ਵਧੀਆ ਕੰਮ ਚੱਲ ਰਹੇ ਨੇ, ਚਾਹੇ ਉਹ ਸੜਕਾਂ ਦੀ ਸਫਾਈ ਦਾ ਕੰਮ ਹੈ, ਬਰਮਾਂ ਦਾ ਕੰਮ ਹੈ, ਲਾਈਟਾਂ ਦਾ ਕੰਮ ਹੈ, ਪ੍ਰਸ਼ਾਸਨ ਦਿਨ ਰਾਤ ਕਰਕੇ ਕੰਮ ਕਰ ਰਿਹਾ। ਸਾਡੇ ਫਤਿਹਗੜ੍ਹ ਸਾਹਿਬ ਜਿਹੜਾ ਪ੍ਰਸ਼ਾਸਨ ਹੈ, ਇਸ ਗੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਕੁਛ ਮੈਡੀਕਲ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਜੀ?
ਮੈਡੀਕਲ ਟੀਮਾਂ, ਜਿਵੇਂ ਡੀ ਸਾਹਿਬ ਨੇ ਦੱਸਿਆ ਕਿ ਮੈਡੀਕਲ ਟੀਮਾਂ ਪਿਛਲੇ ਸਾਲ ਨਾਲੋਂ ਵਧਾਈਆਂ, ਡਾਕਟਰ ਸਾਹਿਬ ਰਹਿਣਗੇ ਤੇ ਪੁਆਇੰਟ ਬਣਾਏ ਗਏ ਨੇ ਜਿੱਥੇ ਮੈਡੀਕਲ ਵੀ, ਬਿਜਲੀ ਬੋਰਡ ਵੀ, ਸਾਰੇ ਜਿਹੜੇ ਡਾਕਟਰ ਸਾਹਿਬਾਨ ਸੰਗਤ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ।
ਠੀਕ।
ਮੈਂ ਮੀਡੀਆ ਦੇ ਰਾਹੀਂ ਪੂਰੀ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ, ਅਪੀਲ ਕਰਨਾ ਚਾਹਾਂਗਾ ਕਿ ਜਦੋਂ ਅਸੀਂ ਇਹ ਜਿਹੜੇ ਦਿਨ ਨੇ ਸੋਗ ਦੇ ਦਿਨ ਨੇ,
ਯਾਰ ਨੀਚੇ ਕਰ ਲਿਆ ਕਰ, ਹੋ ਗਿਆ ਸਾਰੀ ਖਰਾਬ।
ਜਦੋਂ ਅਸੀਂ ਟਰੈਕਟਰ ਟਰਾਲੀਆਂ ਤੇ ਡੀਜੇ ਲਾ ਕੇ ਆਉਂਦੇ ਹਾਂ, ਸਾਡੇ ਨੌਜਵਾਨ ਲਾ ਕੇ, ਦੇਖੋ ਉਹ ਮੈਂ ਬੇਨਤੀ ਕਰਦਾ ਕਿ ਆਪਾਂ ਨੂੰ ਡੀਜੇ ਨਹੀਂ ਲਾਉਣੇ ਚਾਹੀਦੇ। ਆਪਾਂ ਸੋਗ ਕਰਨ ਆਉਂਦੇ ਹਾਂ ਇੱਥੇ, ਐਡੀ ਵੱਡੀ ਸ਼ਹਾਦਤ ਦੁਨੀਆ ਦੀ ਕਿਤੇ ਉਦਾਹਰਨ ਨਹੀਂ ਹੈਗੀ। ਉਹਨਾਂ ਨੂੰ ਨਮਸਤ ਕਰਨ ਆਉਂਦੇ ਆ, ਉਹਨਾਂ ਨੂੰ ਸਜਦਾ ਕਰਨ ਆਉਂਦੇ ਆ, ਉਹਨਾਂ ਸਤਿਕਾਰ ਵਜੋਂ ਇੱਥੇ ਆਉਂਦੇ ਹਾਂ, ਆਪਾਂ ਮੱਥਾ ਟੇਕਣ ਆਉਂਦੇ ਹਾਂ। ਜਦੋਂ ਅਸੀਂ ਵੱਡੀ ਵੱਡੀ ਉੱਚੀ ਆਵਾਜ਼ ਦੇ ਵਿੱਚ ਡੀਜੇ ਲਾ ਕੇ ਆਉਂਦੇ ਹਾਂ, ਮੈਂ ਸਮਝਦਾ ਉਹ ਬਿਲਕੁਲ ਸਾਨੂੰ ਫੱਬਦਾ ਨਹੀਂ, ਉਹ ਨਹੀਂ ਲਾਉਣੇ ਚਾਹੀਦੇ। ਮੈਂ ਅਪੀਲ ਕਰਾਂਗਾ ਸੰਗਤ ਨੂੰ, ਖਾਸ ਕਰ ਨੌਜਵਾਨਾਂ ਨੂੰ, ਕਿ ਆਪਾਂ ਨੇ ਉੱਚੀ ਆਵਾਜ਼ ਦੇ ਵਿੱਚ ਡੀਜੇ ਨਹੀਂ ਲਾਉਣੇ। ਜਦੋਂ ਪ੍ਰਸ਼ਾਸਨ ਪਿਛਲੇ ਸਾਲ ਜਿਹੜੀਆਂ ਗੱਲਾਂ ਆਪਾਂ ਦੇਖੀਆਂ ਨੇ, ਵੀ ਆਈ ਪੀ ਪਾਸ ਬੰਦ ਕਰੇ ਆਪਣੀ ਸਰਕਾਰ ਨੇ, ਹੋਰ ਜਿਹੜੇ ਸਹੂਲਤਾਂ ਸੀ ਕਿਸੇ ਨੂੰ ਮਿਲਦੀਆਂ ਸਭ ਬੰਦ ਹੈ, ਕਿਉਂਕਿ ਸਭ ਸੰਗਤ ਬਰਾਬਰ ਹੈ। ਇਸ ਲਈ ਮੈਂ ਬੇਨਤੀ ਕਰਦਾ ਕਿ ਡੀਜੇ ਦਾ ਜਿਹੜਾ ਅਸੀਂ ਬਹੁਤ ਵੱਡੇ ਤਾਦਾਦ ਵਿੱਚ ਟਰੈਕਟਰਾਂ ਤੇ ਲਾ ਕੇ ਆਉਂਦੇ ਹਾਂ, ਮੈਂ ਅਪੀਲ ਕਰਾਂਗਾ ਕਿ ਉਹ ਜ਼ਰੂਰ ਬੰਦ ਕਰੇ ਤੇ ਆਉਣ।